ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Punjab Congress ਦੇ ਪ੍ਰਧਾਨ pratap singh bajwa ਅੱਜ sukhpal singh khaira ਦੇ ਹੱਕ 'ਚ ਨਿਤਰੇ। ਦਰਅਸਲ ਮਾਰਚ ਮਹੀਨੇ 'ਚ ਨਸ਼ਾ ਤਸਕਰਾਂ ਨਾਲ ਸੰਬੰਧਾਂ ਦੇ ਇਲਜ਼ਾਮਾਂ 'ਚ punjab congress ਦੇ ਇਹ ਬੁਲਾਰੇ ਘਿਰੇ ਤੇ ਹੁਣ ਵੇਖੋ bajwa ਨੇ ਖਹਿਰਾ ਲਈ ਦੇ ਦਿੱਤੀ ਪੰਜਾਬ ਸਰਕਾਰ ਨੂੰ ਚੇਤਾਵਨੀ।
ਮੈਂ ਸਰਦਾਰ ਪ੍ਰਕਾਸ਼ ਸਿੰਘ badal ਨੂੰ ਤੇ ਸੁਖਬੀਰ ਸਿੰਘ badal ਨੂੰ ਤੇ ਵਿਸ਼ੇਸ਼ ਤੌਰ ਜਿਹੜੀ ਪੰਜਾਬ ਪੁਲਿਸ ਹੈ ਇਸ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਤੇ ਵਾਰਨ ਵੀ ਕਰਨਾ ਚਾਹੁੰਦਾ ਕਿ ਹਾਲਾਤ ਸਿਆਸੀ ਬਦਲਦੇ ਰਹਿੰਦੇ ਨੇ, ਨਾ ਤੇ ਕਦੀ ਮਾਲਕ ਉਹੀ ਰਹੇ ਨੇ, ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਪੁਲਿਸ ਫੋਰਸਸ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਲਾਅ ਐਂਡ ਆਰਡਰ ਦਾ ਕੰਮ ਹੈ ਉਹ ਸੁਚੱਜੇ ਢੰਗ ਨਾਲ ਇਮਾਨਦਾਰੀ ਨਾਲ ਕਰਨ। ਮੈਂ ਬਕਾਇਦਾ ਤੌਰ ਇਹ ਕਹਿਣਾ ਚਾਹੁੰਦਾ ਕਿ ਇਹ ਕੰਮ ਜੇ ਤੁਸੀਂ ਸੋਚੋ ਕਿ ਜਿਹੜੇ ਲੋਕ ਰੋਜ਼ ਇਹਨਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਬਰੋਬੀਟ ਕੀਤਾ ਜਾਏ, ਇਹ ਕੋਈ ਵੀ ਸਿਆਸੀ ਪਾਰਟੀ ਅਲਾਉ ਨਹੀਂ ਕਰੇਗੀ।
bajwa ਚੇਤਾਵਨੀ ਦੇਣ ਤੱਕ ਹੀ ਨਾ ਰੁਕੇ, ਸਗੋਂ ਵਿਰੋਧੀਆਂ ਤੇ ਖੂਬ ਰਿਸਰਚ ਕਰਕੇ ਆਏ ਸਨ ਤੇ ਇੱਕ ਇੱਕ ਕਰਕੇ ਦਾਗੇ badal ਪਰਿਵਾਰ ਤੇ ਕਈ ਸਵਾਲ।
ਮੈਂ ਪੁੱਛਣਾ ਚਾਹੁੰਦਾ ਕਿ ਜੇ ਇਸ ਫੋਟੋਗ੍ਰਾਫਸ ਦੇ ਸਿਰ ਉੱਤੇ ਜਾਂ ਟੈਲੀਫੋਨ ਕਾਲਸ ਦੇ ਸਿਰ ਉੱਤੇ ਸਿਟਸ ਬਿਠਾਈਆਂ ਜਾਣੀਆਂ ਨੇ ਤੇ ਪਹਿਲੀ ਅਸੀਂ ਮੰਗ ਕਰਾਂਗੇ ਕਿ ਇੱਕ ਸਿੱਟ ਸਰਦਾਰ ਪ੍ਰਕਾਸ਼ ਸਿੰਘ badal ਦੇ ਖਿਲਾਫ ਤੇ ਨਾਲ ਹੀ ਰਤਨ ਸਿੰਘ ਅਜਨਾਲੇ ਤੇ ਤੇ ਉਹਨਾਂ ਦੇ ਲੜਕੇ ਦੇ ਖਿਲਾਫ ਸਿੱਟ ਬਿਠਾਈ ਜਾਏ, ਜਿਹੜੀ ਬਿੱਟੂ ਔਲਖ ਉਹਨਾਂ ਦੀ ਸਿਆਸੀ ਸਟੇਜ ਉੱਤੇ ਸ਼ੇਅਰ ਕਰ ਰਿਹਾ। ਨੰਬਰ ਦੋ, ਜੇ ਸਿੱਟ ਹੀ ਬਿਠਾਣੀ ਹੈ ਤੇ ਆ ਸਰ ਸੁਖਬੀਰ ਸਿੰਘ badal ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਉਸ ਦੇ ਵਿੱਚ ਤਾਂ ਸੁਖਬੀਰ ਸਿੰਘ ਖੜੇ ਨੇ, ਸਾਹਿਬ ਬਿਕਰਮ ਸਿੰਘ ਮਜੀਠੀਆ ਜੀ ਖੜੇ ਨੇ, ਉਹਦੇ ਵਿੱਚ ਸਰਦਾਰ ਰਤਨ ਸਿੰਘ ਅਜਨਾਲਾ ਜੀ ਖੜੇ ਨੇ, ਬੋਨੀ ਜੀ ਤੇ ਬਿੱਟੂ ਔਲਖ ਜੀ ਖੜੇ ਨੇ। ਜਨਮ ਦਿਨ ਇਕੱਠਾ ਮਨਾਇਆ ਜਾ ਰਿਹਾ ਸਰਦਾਰ ਸੁਖਬੀਰ ਸਿੰਘ ਦਾ। ਜਿਹੜੇ ਜਨਮ ਦਿਨ ਇਕੱਠੇ ਮਨਾ ਸਕਦੇ, ਪਹਿਲੇ ਸਿੱਟ ਇਹਨਾਂ ਦੀ ਸ਼ੁਰੂ ਕੀਤੀ ਜਾਏ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਸਾਹਿਬ ਜਿਹੜੇ ਜਵਾਈ ਨੇ ਸਰਦਾਰ ਪ੍ਰਕਾਸ਼ ਸਿੰਘ badal ਜੀ ਦੇ, ਉਹਨਾਂ ਨਾਲ ਇੱਕ ਸਾਹਿਬ ਸਿੰਘ ਪੱਟੀ ਆਦਮੀ ਹੈ ਜਿਹਦੇ ਕੋਲੋਂ ਮੌਕੇ ਤੇ ਚੌਦਾਂ ਕਿਲੋ ਹੈਰੋਇਨ ਵਾਈਟ ਪਾਊਡਰ ਜਿਹੜਾ, ਜਿਹਦੀ ਇੰਟਰਨੈਸ਼ਨਲ ਪ੍ਰਾਈਸ ਜਿਹੜੀ ਹੈ ਪੰਜ ਕਰੋੜ ਰੁਪਈਆ ਫੀ ਕਿਲੋ ਦੀ ਹੈ, ਉਸ ਆਦਮੀ ਦੀ ਨਾਲ ਫੋਟੋਗ੍ਰਾਫਸ ਹੈ ਨੇ, ਇਹਦੇ ਤੇ ਸਿੱਟ ਕੋਈ ਨਹੀਂ। ਮੂੰਹ ਦੇ ਵਿੱਚ ਲੱਡੂ ਖਵਾਉਂਦਿਆਂ ਦੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਲੱਡੂ ਖਵਾਉਣ ਦੀ ਤਸਵੀਰ ਹੈ ਬਿੱਟੂ ਔਲਖ ਜੀ ਦੀ, ਇਹਦੇ ਤੇ ਕੋਈ ਸਿੱਟ ਨਹੀਂ ਬਿਠਾਈ ਗਈ। ਜਿਸ ਤਰ੍ਹਾਂ ਬੰਗਲਾਦੇਸ਼ ਦੀ ਲੜਾਈ ਜਿੱਤ ਕੇ ਆਏ ਹੁੰਦੇ ਨੇ, ਉਹਨਾਂ ਨੂੰ ਸਰੋਪਾਓ ਸਾਹਿਬ ਬਿਕਰਮ ਸਿੰਘ ਮਜੀਠੀਆ ਜੀ ਪੇਸ਼ ਕਰ ਰਹੇ ਨੇ। ਇੱਕ ਬਹੁਤ ਵੱਡਾ ਉੱਥੇ ਕਾਤਲ ਹੈ, ਬਦਮਾਸ਼ ਹੈ ਬਠਿੰਡੇ ਦੇ ਵਿੱਚ, ਜਿਹਨੇ ਪਿਛਲੇ ਦਿਨੀ ਕੁਲਬੀਰ ਸਿੰਘ ਨਰੂਆਣਾ ਇਹਦਾ ਨਾਂ ਹੈ, ਉਸ ਦੇ ਆ ਸਰੋਪਾਓ ਦੇ ਕੇ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਬੀਬੀ ਹਰਸਿਮਰਤ ਕੌਰ ਦੀ ਇਲੈਕਸ਼ਨ ਤੋਂ ਪਹਿਲੇ ਮੌਕੇ ਦੇ ਉੱਤੇ ਇਸ ਨੂੰ ਸ਼ਾਮਲ ਕੀਤਾ ਗਿਆ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.